ਤੇ
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਮੈਂ ਤੁਹਾਡਾ ਛੋਟਾ ਵੀਰ ਗੁਰਸੇਵਕ ਸਿੰਘ।
ਸਰ, ਕਿਹੜੀ ਜਗ੍ਹਾ ਇਹ ਮੰਡੀ ਹੈਗੀ ਹੈ ਜੀ?
ਇਹ ਵੱਲਾ ਮੰਡੀ ਹੈ ਜੀ, ਸਬਜ਼ੀ ਮੰਡੀ ਵੱਲਾ ਜੀ ਇਹ।
ਅੱਜ ਅੱਜ ਦਾ ਕੀ ਪ੍ਰੋਗਰਾਮ ਜਿਹੜਾ MLA ਸਾਹਿਬ ਆਏ ਸੀ ਜੀ, ਕੀ ਪ੍ਰੋਗਰਾਮ ਸੀ?
ਅੱਜ ਸਾਡੇ ਬੜੇ ਮਾਨਯੋਗ ਮੈਡਮ ਵੱਡੇ ਜੀ MLA ਸਾਹਿਬ ਅੱਜ ਆਏ ਆ ਜੀ। ਉਹਨਾਂ ਨੇ ਸਾਡੀ ਮੰਡੀ ਵਿੱਚ ਨਾ ਚੋਣਾਂ ਹੋਣੀਆਂ ਵਾ ਪ੍ਰਧਾਨਗੀ ਦੀਆਂ, ਉਸ 'ਚ ਪਰਪਸ 'ਤੇ ਬੈਠੇ ਆਪਾਂ। ਉਹਨਾਂ ਦੀ ਮੌਜੂਦਗੀ ਵਿੱਚ ਅੱਜ ਉਹ ਆਪਾਂ ਨੂੰ ਥਾਪੜਾ ਦੇ ਗਏ ਜੀ, ਤੁਸੀਂ ਗਾਂਹ ਹੋ ਕੇ ਤੇ ਕੰਮ ਕਰਨੇ ਆ ਜੀ। ਮੰਡੀ ਦੇ ਬਹੁਤ ਜ਼ਿਆਦਾ ਕੰਮ ਡਿਵੈਲਪ ਹੋਣ ਵਾਲੇ ਆ, ਉਹਦੇ ਵਾਸਤੇ ਉਹਨਾਂ ਨੇ ਅੱਜ ਇੱਕ ਬੋਲ ਕੇ ਗਏ ਆ ਜੀ, ਆਪਾਂ ਸਾਰਾ ਸੁਧਾਰ ਕਰਨਾ ਜੀ।
ਜੇ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ, ਆੜ੍ਹਤੀ ਯੂਨੀਅਨ ਵੱਲੋਂ ਦਿੱਤੀ ਜਾਂਦੀ ਹੈ ਪ੍ਰਧਾਨਗੀ ਵਜੋਂ, ਤੁਸੀਂ ਆਉਣ ਵਾਲੇ ਸਮੇਂ 'ਚ ਮੰਡੀ ਦੇ ਕਿਸ ਤਰ੍ਹਾਂ ਦੇ ਜਿਹੜੇ ਵਿਕਾਸ ਕਾਰਜ ਕਰੋਗੇ ਜੀ?
ਇਹ ਸਾਡੇ ਨਾ ਬੜੇ ਵਿਕਾਸ ਹੋਣ ਵਾਲੇ ਆ, ਸੜ- ਸੜਕਾਂ ਦਾ ਕੰਮ ਬੜਾ ਹੋਣ ਵਾਲਾ, ਸ਼ੈੱਡਾਂ ਦਾ ਕੰਮ ਹੋਣ ਵਾਲਾ ਵਾ, ਆੜ੍ਹਤੀਆਂ ਦੀ ਹੋਰ ਬੜੀਆਂ ਮੁਸ਼ਕਲਾਂ ਜੀ, ਗਰਾਈਆਂ ਦੀਆਂ ਕਹਿ ਲਓ, ਰੋਡ ਸਾਫ਼ ਹੋਣ ਵਾਲੇ, ਜਾਮ ਲੱਗੇ ਪਏ ਆ, ਉਹਦੇ ਪ੍ਰਤੀ ਆਪਾਂ ਅੱਗੇ ਹੋ ਕੇ ਤੇ ਉਹ ਕੰਮ ਕਰਾਂਗੇ ਜੀ।
ਇੱਕ ਪਾਰਕਿੰਗ ਦੀ ਬੜੀ ਪ੍ਰੋਬਲਮ ਆਉਂਦੀ ਹੈ ਜੀ ਇੱਥੇ ਵੱਲਾ ਮੰਡੀ 'ਚ, ਉਹ ਵੀ ਆਉਣ ਵਾਲੇ ਸਮੇਂ 'ਚ ਉਹਦਾ ਸੁਧਾਰ ਹੋਏਗਾ?
ਬਿਲਕੁਲ ਬਿਲਕੁਲ ਜੀ, ਉਹਦਾ ਸੁਧਾਰ ਪੂਰਾ ਕੀਤਾ। ਪਾਰਕਿੰਗ ਸਾਨੂੰ ਕੋਈ ਕਮੀ ਨਹੀਂ ਹੈਗੀ, ਸਿਰਫ ਸਾਨੂੰ ਲੋੜ ਹੈ ਅੱਗੇ ਹੋ ਕੇ ਸਿੱਧੇ ਹੋ ਕੇ ਕੰਮ ਕਰਨ ਦੀ। ਇੱਥੇ ਥਾਂ ਥਾਂ ਆਪਣੀ ਮਰਜ਼ੀ ਨਾਲ ਲੋਕੀ ਟਰੈਫਿਕ ਟਰਾਲੀਆਂ ਲਾ ਲੈਂਦੇ ਆ, ਤਾਂ ਉਹ ਆਪਾਂ ਉਹਨੂੰ ਸੈੱਟ ਕਰ ਦਾਂਗੇ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਜਿਹੜੀ ਸਮੱਸਿਆ ਜ਼ਿਆਦਾ ਡੂੰਘੀ ਆ।
ਆੜ੍ਹਤੀ ਯੂਨੀਅਨ ਵੱਲੋਂ ਜਿਹੜਾ ਤੁਹਾਨੂੰ ਕਿਸ ਤਰ੍ਹਾਂ ਦਾ ਸਮਰਥਨ ਦਿੱਤਾ ਗਿਆ?
ਅੱਜ ਨਾ ਸਾਰੇ ਵੀਰ ਭਰਾ ਆਏ ਆ, ਉਹਨਾਂ ਨੇ ਬਹੁਤ ਸੋਹਣਾ ਸਮਰਥਨ ਦਿੱਤਾ ਵਾ ਤੇ ਚਲੋ ਸਾਰੇ ਨਾਲ ਆ ਆਪਣੇ, ਮਹਾਰਾਜ ਫਤਿਹ ਕਰੇਗਾ ਜੀ ਆਪਣੀ ਜ਼ਰੂਰ ਤੇ ਆਪਾਂ ਗਾਂਹ ਕੰਮ ਇਹਨਾਂ ਧੰਨਵਾਦ ਕਰਦੇ ਹਾਂ ਜੀ ਸਾਡੇ ਐਸਐਚਓ ਸਾਹਿਬ ਵੱਲਾ ਦਾ, ਨਾਲ ਸਰਦਾਰ ਹਰਪਾਲ ਸਿੰਘ ਜੀ ਐਸਪੀ ਸਾਹਿਬ ਦਾ ਜੀ, ਤੇ ਬਾਕੀ ਸਾਰੀ ਪੁਲਿਸ ਪ੍ਰਸ਼ਾਸਨ ਟੀਮ ਦਾ ਜਿਹੜੇ ਨਾਲ ਆਏ, ਨਾਲ ਸਾਡੇ ਚੇਅਰਮੈਨ ਸਾਹਿਬ ਆਏ ਜੀ। ਉਹਨਾਂ ਨੇ ਵੀ ਅੱਜ ਪਹਿਲੇ ਦਿਨ ਉਹਨਾਂ ਦੀ ਮੀਟਿੰਗ ਹੋਈ ਹੈ, ਉਹਨਾਂ ਨੇ ਬਹੁਤ ਸੋਹਣਾ ਕੀਤਾ ਵੀ ਆਪਾਂ ਤੁਹਾਡੇ ਨਾਲ ਹੋ ਕੇ ਗਾਂਹ ਕੰਮ ਕਰਾਵਾਂਗੇ ਜੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦੁਕਾਨ ਨੰਬਰ ਬਵੰਜਾ ਵਾਲੇ ਆਏ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਨ ਕਿ ਛੋ- ਸਾਡੇ ਛੋਟੇ ਵੀਰ ਸਰਦਾਰ ਗੁਰਵੇਲ ਸਿੰਘ ਮੰਡੀ ਵਾਸਤੇ ਪ੍ਰਧਾਨਗੀ ਵਾਸਤੇ ਅਸੀਂ ਸਾਰਾ ਇਜਲਾਸ ਸੱਦਿਆ। ਇਹਦੇ ਨਾਲ ਹੀ MLA ਰਵਿੰਦਰ ਜੀਵਨਜੋਤ ਕੌਰ ਆਏ ਆ। ਉਹਨਾਂ ਨੇ ਇਹਨਾਂ ਦੇ ਪਿੱਠ 'ਤੇ ਹੱਥ ਰੱਖਿਆ ਕਿ ਸਾਰੇ ਜਿੰਨੇ ਮੈਂਬਰ ਨੇ ਸਾਰੇ ਇਹਨਾਂ 'ਤੇ ਵੋਟ ਪਾਉਣ, ਇਹਨਾਂ ਨੂੰ ਕਾਮਯਾਬੀ ਕਰਨ। ਜਿੰਨੇ ਵਿਕਾਸ ਕਰਨ ਵਾਲੇ ਆ ਉਹ ਕਰਾਂਗੇ, ਇੱਕ ਇੱਕ ਗਿਣ ਕੇ ਕਰਾਂਗੇ ਜਿੰਨੇ ਵੀ ਕਰਨੇ ਆ। ਵੀਹ ਤਰੀਕ ਨੂੰ ਅਸੀਂ ਸੜਕ ਦਾ ਬਾਹਰ ਦਾ ਉਦਘਾਟਨ ਕਰ ਰਹੇ ਹਾਂ।
ਉਹ ਗੱਲ ਗੱਡੀ ਗਾਂਹ ਚਲੀ ਜਾਣੀ।
ਮੈਂ ਰਣਜੀਤ ਸਿੰਘ ਰਾਣਾ ਬੋਲਦਾ ਜੀ, ਸਬਜ਼ੀ ਮੰਡੀ ਦੇ ਵਿੱਚ ਆੜ੍ਹਤ ਦਾ ਕੰਮ ਕਰਦਾ, ਕੋਈ ਵੀਹ ਬਾਈ ਸਾਲ ਤੋਂ ਇਸ ਪਰਿਵਾਰ ਦੇ ਨਾਲ ਅਟੈਚ ਹਾਂ। ਅਤੇ ਅੱਜ ਦਾ ਜੋ ਮੇਨ ਸਾਡਾ ਮਕਸਦ ਏਜੰਡਾ ਸੀ, ਅੱਜ ਦੇ ਮੌਜੂਦਾ ਸਰਕਾਰ ਦੇ ਮੌਜੂਦਾ ਐਮ ਐਲ ਏ ਸਾਡੇ ਜੀਵਨਜੋਤ ਕੌਰ ਜੀ ਸਾਡੇ 'ਚ ਆਏ ਸੀ ਅੱਜ, ਅਤੇ ਅੱਜ ਸਾਡੇ ਇੱਕ ਪਰਿਵਾਰ ਨੂੰ ਇਕੱਠਿਆਂ ਕਰਕੇ ਇੱਕ ਸਾਡਾ ਮੁਖੀ ਥਾਪ ਕੇ ਗਏ ਆ। ਉਹਦਾ ਥਾਪਣ ਦਾ ਮਤਲਬ ਇਹ ਸੀ ਕਿ ਸਾਡੇ ਵਿੱਚ ਬਹੁਤ ਪਿੱਛੇ ਤੋਂ ਜੋ ਮੰਡੀ ਸ਼ਿਫਟ ਹੋ ਕੇ ਇੱਥੇ ਆਈ ਆ, ਬਹੁਤ ਵੱਡੀਆਂ ਗਿਰਾਵਟਾਂ ਆ ਗਈਆਂ ਸੀ ਅਤੇ ਪਿਛਲੇ ਕੋਈ ਦਸ ਪੰਦਰਾਂ ਸਾਲ ਤੋਂ ਪ੍ਰਧਾਨਗੀ ਦੀ ਚੋਣ ਹੁੰਦੀ ਰਹੀ ਆ, ਪਰ ਅੱਗੇ ਆ ਕੇ ਕੋਈ ਕੰਮ ਨਹੀਂ ਹੋ ਸਕੇ। ਅੱਜ ਸਾਨੂੰ ਸਾਡੇ ਐਮ ਐਲ ਏ ਸਾਹਿਬ ਅਤੇ ਨਾਲ ਸਾਡੇ ਸੈਕਟਰੀ ਸਾਹਿਬ ਵੀ ਆਏ ਸੀ, ਉਹਨਾਂ ਨੇ ਅੱਜ ਬੜਾ ਵਿਸ਼ਵਾਸ ਦਵਾਇਆ ਵਾ ਕਿ ਜਿਹੜੇ ਮੰਡੀ ਦੇ ਕੰਮ ਅਧੂਰੇ ਪਏ ਨੇ, ਪਹਿਲ ਦੇ ਆਧਾਰ 'ਤੇ ਇਹ ਕੀਤੇ ਜਾਣਗੇ, ਕਿਉਂਕਿ ਮੰਡੀ ਦੇ ਵਿੱਚ ਊਣਤਾਂ ਹੀ ਇੰਨੀਆਂ ਵਾ ਵੀ ਜਿਹੜੀਆਂ ਕਿ ਨਾ ਪੂਰੀਆਂ ਹੋ ਸਕਣ ਵਾਲੀਆਂ, ਜਿਹੜੀਆਂ ਅੱਜ ਸਾਨੂੰ ਵਿਸ਼ਵਾਸ ਦਵਾਇਆ ਸਾਰੇ ਭਰਾਵਾਂ ਨੂੰ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਅਤੇ ਬਾਕੀ ਗੁਰਸੇਵਕ ਜੀ ਨੂੰ ਉਹ ਅੱਜ ਥਾਪ ਕੇ ਗਏ ਆ, ਅਸੀਂ ਸਾਰੇ ਭਰਾ ਉਹਦੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ, ਉਹਨੂੰ ਅੱਗੇ ਲਿਆ ਕੇ ਮੰਡੀ ਦੇ ਸਾਰੇ ਕਾਰਜ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੰਡੀ ਦੇ ਜਿਹੜੇ ਵਿਕਾਸ ਕਾਰਜ ਆ, ਆਉਣ ਵਾਲੇ ਸਮੇਂ 'ਚ ਅਗਰ ਗੁਰਸੇਵਕ ਜੀ ਨੂੰ ਇਹ ਸਿਹਰਾ ਬੱਝਦਾ ਤਾਂ ਗੁਰਸੇਵਕ ਜੀ ਉਹ ਜ਼ਿੰਮੇਵਾਰੀ ਨੂੰ ਕਿਸ ਤਰ੍ਹਾਂ ਨਿਭਾ ਪਾਉਣਗੇ?
ਵੇਖੋ ਜੀ, ਜੇ ਪਰਮਾਤਮਾ ਨੇ, ਗੁਰੂ ਰਾਮਦਾਸ ਨੇ ਕਿਰਪਾ ਕੀਤੀ, ਗੁਰਸੇਵਕ ਵੀਰ ਨੂੰ ਪ੍ਰਧਾਨਗੀ ਦਾ ਸਿਹਰਾ ਮਿਲ ਗਿਆ, ਉਹਦੇ ਨਾਲ ਖਲੋ ਕੇ ਮੋਢੇ ਨਾਲ ਮੋਢਾ ਲਾ ਕੇ ਜਿੰਨੇ ਵੀ ਮੰਡੀ ਦੇ ਕੰਮ ਨੇ, ਜੋ ਵੀ ਕੰਮ ਹੋਣ ਵਾਲੇ ਨੇ, ਕਿਉਂ ਸਾਰੇ ਕੰਮ ਅਜੇ ਅਧੂਰੇ ਪਏ ਨੇ, ਸਾਰੇ ਵਾਰੀ-ਵਾਰੀ ਤਰਤੀਬ ਵਾਈਵ ਕਰਾਂਗੇ। ਇਹ ਨਹੀਂ ਹੋਊਗਾ ਕਿ ਇੱਕ ਪ੍ਰਧਾਨਗੀ ਦਾ ਸਿਹਰਾ ਗੁਰਸੇਵਕ ਨੇ ਲੈਣਾ, ਉਹ ਦਿਨ ਰਾਤ ਮਿਹਨਤ ਕਰਕੇ ਨਾਲ ਭਰਾਵਾਂ ਨੂੰ ਨਾਲ ਲੈ ਕੇ ਜਿੰਨੇ ਵੀ ਕਾਰਜ ਹੋਣ ਵਾਲੇ ਨੇ ਸਾਰੇ ਨੇਪਰੇ ਚੜਾਵਾਂਗੇ ਜੀ।
ਪ੍ਰਧਾਨਗੀ ਦੇ ਜਿਹੜੇ ਇਲੈਕਸ਼ਨ ਆ, ਇਹ ਸਿਰਫ ਮੰਡੀ ਵੱਲੋਂ ਹੀ ਲੜੇ ਜਾਂਦੇ ਆ ਕਿ ਕੋਈ ਬਾਹਰੋਂ ਕੈਂਡੀਡੇਟ ਵੀ?
ਨਹੀਂ ਜੀ, ਇਹ ਸਾਡੇ ਜਿਹੜੀ ਮੰਡੀ ਦੀ ਪ੍ਰਧਾਨਗੀ ਆ, ਮੰਡੀ ਦੇ ਜਿਹੜੇ ਮੌਜੂਦਾ ਮੈਂਬਰ ਨੇ ਸਾਡੀ ਯੂਨੀਅਨ ਦੇ, ਜਿਨ੍ਹਾਂ ਕੋਲ ਆਪਣੀ ਪ੍ਰਾਪਰਟੀ ਆ, ਮੰਡੀ ਦੀ ਅੰਦਰ ਦੁਕਾਨ ਆ, ਉਹ ਕੋਈ ਤਿੰਨ ਸੌ ਸਵਾ ਤਿੰਨ ਸੌ ਮੈਂਬਰ ਆ, ਉਹਨਾਂ ਨੇ ਹੀ ਚੋਣ ਕਰਨੀ ਆ। ਮੇਨ ਜਿਹੜੇ ਆੜ੍ਹਤੀਏ ਉਹੀ ਗਿਣੇ ਜਾਂਦੇ ਨੇ, ਉਹਨਾਂ ਦਾ ਵਿੱਚੋਂ ਹੀ ਪ੍ਰਧਾਨ ਬਣਨਾ ਏ। ਹੁਣ ਦੇਖੋ, ਪਰਮਾਤਮਾ ਨੇ ਚਾਹਿਆ ਤੇ ਅਸੀਂ ਤਾਂ ਸਿਹਰਾ, ਹੁਣ ਸਾਡੀ ਸਰਕਾਰ ਵੀ ਮੌਜੂਦਾ ਅੱਜ ਗੁਰਸੇਵਕ ਦੇ ਸਿਰ 'ਤੇ ਹੱਥ ਰੱਖ ਕੇ ਗਈ ਆ ਅਤੇ ਆਉਣ ਵਾਲੀ ਦਿਨਾਂ 'ਚ ਇਲੈਕਸ਼ਨ ਆ, ਤਾਂ ਅਸੀਂ ਇਹ ਸਿਹਰਾ ਉਹਦੇ ਸਿਰ 'ਤੇ ਲਿਆ ਕੇ ਅਤੇ ਮੰਡੀ ਦੇ ਸਾਰੇ ਕਾਰਜ ਨੇਪਰੇ ਚੜਾਵਾਂਗੇ ਜੀ।
ਮੈਂ ਗੁਰਪ੍ਰਤਾਪ ਸਿੰਘ, ਪੰਜ ਨੰਬਰ ਦੁਕਾਨ ਤੋਂ ਪ੍ਰਿੰਸ। ਮੈਂ ਆਪਣਾ ਅੱਜ ਗੁਰਸੇਵਕ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ ਬਣੀਆਂ। ਅੱਜ ਮੈਡਮ ਜੀਵਨਜੀਤ ਕੌਰ ਸਾਡੇ ਵਿੱਚ ਬਿਰਾਜਮਾਨ ਹੋਏ ਸੀਗੇ ਅਤੇ ਸਾਰੇ ਮੰਡੀ 'ਚ ਅਸੀਂ ਜਿੰਨੇ ਵੀ ਭਰਾ ਆੜ੍ਹਤੀ ਭਰਾ ਅੱਜ ਇਕੱਠੇ ਹੋਏ ਆ ਅਤੇ ਮੈਡਮ ਗੁਰਸੇਵਕ ਵੀਰ ਨੂੰ, ਸਾਡੇ ਭਰਾ ਨੂੰ ਥਾਪੜਾ ਦੇ ਕੇ ਗਏ ਆ ਕਿ ਉਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ ਕਿ ਮੈਂ ਤੁਹਾਡੇ ਨਾਲ ਆ ਅਤੇ ਜਿੰਨੇ ਵੀ ਬਾਕੀ ਮੰਡੀ ਦੇ ਕਾਰਜ ਹੈਗੇ ਆ, ਉਹ ਉਹ ਉਹਨਾਂ ਨੇ ਪੂਰਾ ਸਥਾਪਨ ਦਿੱਤਾ ਕਿ ਮੈਂ ਤੁਹਾਡੇ ਨਾਲ ਪੂਰਾ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੀ। ਬਾਕੀ ਠੀਕ ਹੈ।